ਸਤਿਗੁਰਾਂ ਦੀ ਸਾਜੀ ਔਰ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ, ਗੁਰੂ ਖਾਲਸਾ ਜੀ। ਆਓ ਕਲਗੀਧਰ ਪਾਤਸ਼ਾਹ ਜੀ ਦੀ ਫਤਿਹ ਨੂੰ ਦੁਹਰਾਈਏ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਦੇਖੋ ਸੱਚੇ ਪਾਤਸ਼ਾਹ ਜੀ ਇਨਸਾਨ ਨੂੰ, ਇਸ ਬੰਦੇ ਨੂੰ ਜਾਨਵਰ, ਪਸ਼ੂ, ਪ੍ਰੇਤ ਇਹਨਾਂ ਦੀਆਂ ਉਦਾਹਰਨਾਂ ਦੇ ਦੇ ਕੇ ਤੇ ਬੰਦੇ ਨੂੰ ਸਮਝਾਉਂਦੇ ਨੇ। ਜੇ ਪ੍ਰੇਮ ਦੀ ਗੱਲ ਕਰੀਏ, ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਵੇਂ ਇੱਕ ਗੁਲਾਬ ਹੈ, ਗੁਲਾਬ ਦੇ ਨਾਲ ਭੰਵਰਾ ਪਿਆਰ ਕਰਦਾ ਹੈ, ਉਹਦੀ ਸੁਗੰਧੀ ਨੂੰ ਪਿਆਰ ਕਰਦਾ ਹੈ। ਗੁਲਾਬ ਦੇ ਵਿੱਚ ਜਿਵੇਂ ਸੁਗੰਧੀ ਹੈ, ਸੁਗੰਧੀ ਦੇ ਕਰਕੇ ਗੁਲਾਬ ਦੇ ਆਲੇ ਦੁਆਲੇ ਉਹ ਗੇੜੇ ਮਾਰਦਾ ਹੈ। ਤੇ ਉਹ ਭੰਵਰਾ ਗੁਰੂ ਦਾ ਸਿੱਖ ਵੀ ਐਸਾ ਇੱਕ ਭੰਵਰਾ ਹੋਵੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਲੇ ਦੁਆਲੇ ਰਵੇ। ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਹੈ, ਉਹਦੀ ਖੁਸ਼ਬੂ ਹੈ। ਪਰਮਾਤਮਾ ਵਾਹਿਗੁਰੂ ਦੀ ਜਿਹੜੀ ਸ਼ਕਤੀ ਹੈ, ਉਹਦੀ ਸ਼ਕਤੀ ਨੂੰ ਮਾਣਨ ਲਈ ਇਹ ਭੌਂਰਾ ਹੈ। ਜਿਹੜਾ ਬੰਦਾ ਦੁਨਿਆਵੀ ਹੈ, ਜਿਹਨੇ ਹਜੇ ਉਹ ਖੁਸ਼ਬੂ ਨਹੀਂ ਲਈ, ਜਿਹਨੇ ਉਹ ਸੁਗੰਧੀ ਨਹੀਂ ਮਾਣੀ, ਗੁਰਮੁਖੋ ਜਿਹੜੇ ਗੁਰਮੁਖ ਪਿਆਰੇ ਨੇ ਨੇ ਕਹਿੰਦੇ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿਰ ਮਲਿਆ। ਗੁਰਮੁਖ ਜਿਹੜੇ ਨੇ ਗੁਰੂ ਵੱਲ ਜਿਨ੍ਹਾਂ ਦਾ ਮੁਖ ਹੈ, ਊਠਤ ਬੈਠਤ ਸੋਵਤ ਜਾਗਤ ਏ ਮਨ ਤੁਝੇ ਚਿਤਾਰੇ। ਭਾਵੇਂ ਉਹ ਕਿਰਤ ਕਰ ਰਿਹਾ ਹੈ, ਗੁਰਦੁਆਰੇ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆਪਣੀ ਕਿਰਤ ਕਰਦਾ ਹੈ, ਦੁਕਾਨ ਤੇ ਜਾਂਦਾ ਹੈ, ਕੋਈ ਕਾਰੋਬਾਰ ਹੈ, ਤੇ ਪ੍ਰਮਾਤਮਾ ਵਾਹਿਗੁਰੂ ਨੂੰ ਯਾਦ ਰੱਖਦਾ ਹੈ। ਉਹ ਵਾਹਿਗੁਰੂ ਜਿਹੜਾ ਹੈ ਸੁੱਖਾਂ ਦਾ ਦਾਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਹਰ ਇੱਕ ਥਾਂ ਉਹ ਸਹਾਈ ਹੁੰਦਾ ਹੈ ਵਾਹਿਗੁਰੂ। ਸੱਚੇ ਪਾਤਸ਼ਾਹ ਜੀ ਕਹਿੰਦੇ ਤੇਰਾ ਜੀਵਨ ਜਿਹੜਾ ਨਾ, ਸਿੱਖਾਂ ਦਾ ਜਿਹੜਾ ਗੁਰਮੁਖ ਦਾ ਜਿਹੜਾ ਜੀਵਨ ਹੈ, ਕਹਿੰਦੇ ਜਿਵੇਂ ਭੰਵਰਾ ਹੈ ਨਾ, ਭੰਵਰਾ ਉਸ ਗੁਲਾਬ ਦੇ ਨਾਲ ਪ੍ਰੇਮ ਕਰਦਾ ਹੈ ਤੇ ਉਹਦੀ ਖੁਸ਼ਬੂ ਨੂੰ ਅਨੁਭਵ ਕਰਦਾ ਹੈ। ਜਿਵੇਂ ਕਹਿੰਦੇ ਚੰਦ ਤੇ ਚਕੋਰ ਹੈ, ਚਕੋਰ ਦੇ ਨਾਲ ਜਿਹੜਾ ਚੰਦ ਦੇ ਨਾਲ ਪ੍ਰੇਮ ਕਰਦੀ ਏ ਚਕੋਰ, ਸਿੱਖਾ ਤੇਰਾ ਇਸੇ ਤਰ੍ਹਾਂ ਉਹ ਪਰਮਾਤਮਾ ਵਾਹਿਗੁਰੂ ਦੇ ਨਾਲ ਪ੍ਰੇਮ ਹੋਣਾ ਜ਼ਰੂਰੀ ਹੈ। ਸੱਚੇ ਪਾਤਸ਼ਾਹ ਜੀ ਇੱਕ ਜਾਨਵਰ, ਪਸ਼ੂ, ਪੰਛੀ ਇਹਨਾਂ ਦੀਆਂ ਉਦਾਹਰਨਾਂ ਦਿੰਦੇ ਨੇ ਬੰਦੇ ਨੂੰ ਸਮਝਾਉਣ ਲਈ। ਭੰਵਰਾ ਜਿਵੇਂ ਪ੍ਰੇਮ ਕਰਦਾ ਹੈ ਗਲਾ ਗੁਲਾਬ ਦੇ ਨਾਲ, ਜਿਵੇਂ ਕਹਿੰਦੇ ਚੰਦ ਤੇ ਚਕੋਰ, ਚਕੋਰ ਜਿਹੜੀ ਆ ਉਹ ਪ੍ਰੇਮ ਕਰਦੀ ਹੈ ਚੰਦ ਦੇ ਨਾਲ। ਕਹਿੰਦੇ ਜਿਵੇਂ ਮੱਛੀ ਹੈ, ਮੱਛੀ ਪ੍ਰੇਮ ਕਰਦੀ ਹੈ ਪਾਣੀ ਦੇ ਨਾਲ। ਜੇ ਕਿਤੇ ਪਾਣੀ ਵਿਸਰ ਜਾਵੇ, ਪਾਣੀ ਖਤਮ ਹੋ ਜਾਵੇ, ਤੇ ਕਹਿੰਦੇ ਮੱਛੀ ਫਿਰ ਤੜਫ ਤੜਫ ਕੇ ਆਪਣੇ ਆਪ ਨੂੰ ਖਤਮ ਕਰ ਦਿੰਦੀ ਹੈ, ਮੱਛੀ ਮਰ ਜਾਂਦੀ ਹੈ। ਪਾਣੀ ਤੋਂ ਬਗੈਰ ਜਿਵੇਂ ਨਹੀਂ ਰਹਿ ਸਕਦੀ, ਸਿੱਖਾ ਤੇਰਾ ਵੀ ਜੀਵਨ ਇਸੇ ਤਰ੍ਹਾਂ ਹੋਵੇ ਕਿ ਪ੍ਰਮਾਤਮਾ ਵਾਹਿਗੁਰੂ ਦੀ ਜਿਹੜੀ ਬਾਣੀ ਹੈ ਉਹ ਤੇਰਾ ਜੀਵਨ ਹੋਵੇ। ਇੱਕ ਤੁਸੀਂ ਵੇਖਿਆ ਹੋਵੇਗਾ ਜਦੋਂ ਲਾਈਟ ਦੇ ਉੱਤੇ ਪਤੰਗਾ ਪਤੰਗਾ ਜਿਹੜਾ ਹੈ ਲਾਈਟ ਦੇ ਨਾਲ ਪਿਆਰ ਕਰਦਾ ਹੈ, ਤੇ ਸਾਰੀ ਰਾਤ ਉਹ ਪਤੰਗਾ ਉਸ ਲਾਈਟ ਦੇ ਨਾਲ ਘੁੰਮਦਾ ਰਹਿੰਦਾ ਹੈ। ਕਹਿੰਦੇ ਉਹ ਪਤੰਗਾ ਜਿਹੜਾ ਆਪਣੇ ਆਪ ਨੂੰ ਖਤਮ ਕਰ ਦਿੰਦਾ ਹੈ, ਪਰ ਉਹ ਲਾਈਟ ਤੋਂ ਦੂਰ ਨਹੀਂ ਜਾਂਦਾ। ਇਸੇ ਤਰ੍ਹਾਂ ਪਰਮਾਤਮਾ ਵਾਹਿਗੁਰੂ ਦੀ ਜਿਹੜੀ ਸ਼ਕਤੀ ਹੈ, ਜਿਹੜੀ ਪਰਮਾਤਮਾ ਵਾਹਿਗੁਰੂ ਦੀ ਲਾਈਟ ਹੈ, ਇਹ ਤੈਨੂੰ ਸੁੱਖ ਦੇਣ ਵਾਲੀ ਹੈ।
ਵਾਹਿਗੁਰੂ ਦੀ ਜਿਹੜੀ ਬਾਣੀ ਹੈ, ਪਰਮਾਤਮਾ ਵਾਹਿਗੁਰੂ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ।
ਬਾਣੀ ਹੈ ਬਾਣੀ ਹਰ ਹਰ ਤੇਰੀ, ਹੋਵੈ ਗਤ ਮੇਰੀ।
ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਹੇ ਜੀਉ।
ਮਨੁਆ ਦਰਸ਼ਨ ਪਾਹੇ ਜੀਉ।
ਜਿਹੜੀ ਪਰਮਾਤਮਾ ਵਾਹਿਗੁਰੂ ਦੀ ਸ਼ਕਤੀ ਹੈ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਨਿਵਾਸ ਕਰਦੀ ਹੈ, ਇਹ ਸ਼ਕਤੀ, ਇਹ ਜਿਹੜੀ ਪਾਵਰ ਹੈ, ਇਸ ਸ਼ਕਤੀ ਨੂੰ, ਇਸ ਪਾਵਰ ਨੂੰ ਕਿੰਨੇ ਸਾਧੂ ਸੰਤ ਮਹਾਪੁਰਖ ਬ੍ਰਹਮ ਗਿਆਨੀ ਉਹ ਪਰਮਾਤਮਾ ਵਾਹਿਗੁਰੂ ਉਸ ਨਿਰੰਕਾਰ ਦੇ ਨਾਮ ਦੀ ਜਿਹੜੀ ਖੁਸ਼ਬੂ ਹੈ ਉਸ ਦੇ ਨਾਲ ਜੁੜੇ ਹੋਏ ਨੇ।
ਸ਼ਕਤੀ ਹੈ ਵਿੱਚ ਕਰਦੀ ਹੈ, ਹੈ ਪਾਵਰ ਨੂੰ ਮਹਾਪੁਰਖ ਗਿਆਨੀ ਜੁੜੇ ਹੋਏ ਨੇ।
ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣੇ।
ਹੈ ਤੇ ਜਾਣੇ।
ਜੇ ਸੱਚੇ ਆਨੰਦ ਦੀ ਗੱਲ ਕਰੀਏ ਨਾ, ਉਹ ਗੁਰੂ ਸਾਹਿਬ ਕਹਿੰਦੇ ਗੁਰੂ ਪਰਮਾਤਮਾ ਵਾਹਿਗੁਰੂ ਜੋ ਹੈ, ਉਸ ਪਰਮਾਤਮਾ ਵਾਹਿਗੁਰੂ ਤੋਂ ਇਹ ਆਨੰਦ ਜਾਣਿਆ ਜਾਂਦਾ ਹੈ।
ਕਰੀਏ ਨਾ, ਜੋ ਹੈ ਜਾਂਦਾ ਹੈ।
ਪਰਮਾਤਮਾ ਵਾਹਿਗੁਰੂ ਨੇ ਆਪਾਂ ਨੂੰ ਗੋਡ ਗਿਫਟ ਦਿੱਤਾ ਹੈ।
ਦਿੱਤਾ ਹੈ।
ਗੁਰੂ ਸਾਹਿਬ ਕਹਿੰਦੇ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ।
ਬੰਨਾ ਭੰਨਾ, ਨਾਰੀ ਧਾਰੀ,
ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ।
ਸਭ ਥਾਈ। ਪਰਮੇਸ਼ਰ ਸਭਨੀ ਜਾਏ,
ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ।
ਆਈ ਚਿੰਤ ਮਿਟਾਈ।
ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ।
ਨਾਨਕ ਸਾਚ ਵਖਾਨਾ।
ਪਰਮਾਤਮਾ ਵਾਹਿਗੁਰੂ ਜਿਹੜੇ ਨੇ, ਉਹ ਕਹਿੰਦੇ ਉਹ ਨਿਰੰਕਾਰ ਤੇਰੇ ਨਾਲ ਹੈ, ਉਹ ਅੰਗ ਸੰਗ ਹੈ।
ਨਾਲ ਹੈ, ਸੰਗ ਹੈ।
ਉਸ ਪਰਮਾਤਮਾ ਵਾਹਿਗੁਰੂ ਦੀ ਸ਼ਕਤੀ ਨੂੰ ਅਨੁਭਵ ਕਰੋ।
ਅਨੁਭਵ ਕਰੋ।
ਜਿਵੇਂ ਆਪਾਂ ਵੇਖਦੇ ਹਾਂ ਨਾ, ਗੁਲਾਬ ਹੈ, ਗੁਲਾਬ ਆਪਾਂ ਨੂੰ ਦਿਸ ਰਿਹਾ ਹੈ, ਪਰ ਜਿਹੜੀ ਉਹਦੀ ਖੁਸ਼ਬੂ ਹੈ, ਜਿਹੜੀ ਮਹਿਕ ਹੈ, ਉਹ ਆਪਾਂ ਨੂੰ ਦਿਸਦੀ ਨਹੀਂ, ਆਪਾਂ ਅਨੁਭਵ ਕਰ ਸਕਦੇ ਹਾਂ।
ਗੁਲਾਬ ਹੈ, ਰਿਹਾ ਹੈ, ਖੁਸ਼ਬੂ ਹੈ, ਮਹਿਕ ਹੈ, ਸਕਦੇ ਹਾਂ।
ਆ ਸੀਤਲ ਹਵਾ ਚੱਲ ਰਹੀ ਹੈ, ਆਪਾਂ ਇਸ ਹਵਾ ਨੂੰ ਅਨੁਭਵ ਕਰ ਰਹੇ ਹਾਂ।
ਰਹੀ ਹੈ, ਰਹੇ ਹਾਂ,
ਠੰਡੀ ਹਵਾ ਆ ਰਹੀ ਹੈ, ਬੰਦੇ ਨੂੰ ਸਕੂਨ ਮਿਲਦਾ ਹੈ।
ਰਹੀ ਹੈ, ਮਿਲਦਾ ਹੈ।
ਇਸੇ ਤਰ੍ਹਾਂ ਪਰਮਾਤਮਾ ਵਾਹਿਗੁਰੂ ਜਿਹੜਾ ਹੈ, ਨਾ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਉ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ।
ਹੈ ਰੰਗ ਕਿਛ, ਪ੍ਰਭ ਭਿੰਨ, ਨਾਨਕਾ ਹੋਵੇ ਸੋ ਪ੍ਰਸੰਨ।
ਸੱਚੇ ਪਾਤਸ਼ਾਹ ਜੀ ਕਹਿੰਦੇ ਉਸ ਪਰਮਾਤਮਾ ਵਾਹਿਗੁਰੂ ਨਿਰੰਕਾਰ ਦਾ ਨਾ ਰੂਪ ਹੈ, ਨਾ ਰੇਖ ਹੈ, ਨਾ ਰੰਗ ਹੈ, ਉਹ ਤ੍ਰੈ ਗੁਣ ਤੇ ਪ੍ਰਭ ਭਿੰਨ।
ਰੰਗ ਹੈ, ਪ੍ਰਭ ਭਿੰਨ।
ਤੇ ਸੱਚੇ ਪਾਤਸ਼ਾਹ ਜੀ ਰਹਿੰਦੇ ਅੰਗ ਸੰਗ ਹੀ ਹੈ।
ਹੀ ਹੈ,
ਸਾਹਿਬ ਕਹਿੰਦੇ ਨੇ ਤੂੰ ਉਹ ਪਰਮਾਤਮਾ ਵਾਹਿਗੁਰੂ ਦਾ ਕਰ ਇਸ਼ਨਾਨ, ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਗਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ। ਕਰ ਇਸ਼ਨਾਨ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਅੰਮ੍ਰਿਤ ਵੇਲਾ ਜੋ ਪ੍ਰਮਾਤਮਾ ਵਾਹਿਗੁਰੂ ਨੇ ਸਿੱਖਾਂ ਦੀ ਝੋਲੀ ਦੇ ਵਿੱਚ ਅੰਮ੍ਰਿਤ ਵੇਲਾ ਪਾਇਆ ਹੈ, ਅੰਮ੍ਰਿਤ ਵੇਲੇ ਤੂੰ ਇਸ਼ਨਾਨ ਕਰ, ਇਸ਼ਨਾਨ ਕਰਕੇ ਉਹ ਪ੍ਰਮਾਤਮਾ ਵਾਹਿਗੁਰੂ ਦੀ ਬਾਣੀ ਪੜ੍ਹ। ਕਹਿੰਦੇ ਇਸ ਤਰ੍ਹਾਂ ਫਿਰ ਤੇਰਾ ਤਨ ਵੀ ਅਰੋਗ ਹੋ ਜਾਵੇਗਾ ਤੇ ਤੇਰਾ ਮਨ ਵੀ ਅਰੋਗ ਹੋ ਜਾਵੇਗਾ। ਪਰਮਾਤਮਾ ਵਾਹਿਗੁਰੂ ਦੀ ਜਿਹੜੀ ਸ਼ਕਤੀ ਹੈ, ਵਾਹਿਗੁਰੂ ਤੋਂ ਜਿਨ੍ਹਾਂ ਨੇ ਝੋਲੀਆਂ ਭਰਾਈਆਂ ਨੇ, ਉਹ ਭਾਵੇਂ ਸਤਯੁਗ ਹੈ, ਭਾਵੇਂ ਦੁਆਪਰ ਹੈ, ਭਾਵੇਂ ਤ੍ਰੇਤਾ ਹੈ ਤੇ ਭਾਵੇਂ ਕਲਯੁਗ ਹੈ। ਚਾਰ ਯੁੱਗਾਂ ਦੇ ਵਿੱਚ ਪਰਮਾਤਮਾ ਵਾਹਿਗੁਰੂ ਦੀ ਵਡਿਆਈ ਹੋਈ ਹੈ, ਭਗਤਾਂ ਦੀ ਵਡਿਆਈ ਹੋਈ ਹੈ, ਤੇ ਪਰਮਾਤਮਾ ਵਾਹਿਗੁਰੂ ਆਪਣੇ ਸੇਵਕਾਂ ਨੂੰ ਵਡਿਆਈ ਦੇ ਜਾਂਦੇ ਨੇ। ਤੇ ਜਿਹੜੇ ਗੁਰੂ ਦੇ ਪਿਆਰੇ ਨੇ, ਉਸ ਪਰਮਾਤਮਾ ਵਾਹਿਗੁਰੂ ਤੋਂ ਲੈ ਕੇ ਇਹ ਦਾਤਾਂ ਬਖਸ਼ ਰਹੇ ਨੇ। ਰਿੱਧ ਸਿੱਧ ਘਰ ਮੋ ਸਭ ਹੋਈ, ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਸਾਸ ਵ ਸਕੈ ਨਾ ਕੋਈ। ਏਕ ਵਾਰ ਜਿਨ ਤੁਮੈ ਸੰਭਾਰਾ, ਕਾਲ ਫਾਂਸ ਤੇ ਤਾਹੇ ਉਬਾਰਾ। ਜਿਹੜਾ ਪ੍ਰਮਾਤਮਾ ਵਾਹਿਗੁਰੂ ਦਾ ਨਾਮ ਜਪਦਾ ਹੈ ਨਾ, ਉਹ ਕਾਲ ਫਾਂਸ ਉਸ ਜਮਾਂ ਦੇ ਡਰ ਤੋਂ, ਉਸ ਜਮਾਂ ਦੇ ਰਸੇ ਤੋਂ ਦੂਰ ਹੋ ਜਾਂਦਾ ਹੈ। ਸਾਹਿਬਾਂ ਦੀ ਬਾਣੀ ਕਹਿੰਦੀ ਹੈ, ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾਂ ਖਾਹੇਗਾ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਜਦੋਂ ਪਰਮਾਤਮਾ ਵਾਹਿਗੁਰੂ ਨੇ ਤੈਥੋਂ ਹਿਸਾਬ ਪੁੱਛਿਆ ਤੇ ਕੀ ਮੁਖ ਲੈ ਕੇ ਜਾਏਗਾ? ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਕਈ ਵਾਰੀ ਐਸਾ ਹੁੰਦਾ ਹੈ, ਕਹਿੰਦੇ ਸੇਵਕ ਸਿੱਖ ਪੂਜਣ ਸਭ ਆਵੈ ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੇ।
ਗੁਰੂ ਦੀ ਆਗਿਆ ਨੂੰ ਸਤ ਕਰਕੇ ਮੰਨਣਾ ਹੈ।
ਆਗਿਆ ਨੂੰ ਸਤ ਕਰਕੇ ਮੰਨਣਾ ਹੈ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲੇ ਮੂਲਾ ਖੱਤਰੀ ਜਿਹੜਾ ਸੀ, ਤੁਸੀਂ ਸਾਖੀ ਜਾਣਦੇ ਹੋ, ਇਤਿਹਾਸ ਜਾਣਦੇ ਹੋ, ਮੂਲਾ ਖੱਤਰੀ ਸੀ ਨਾ, ਗੁਰੂ ਸਾਹਿਬਾਂ ਕੋਲੇ ਰਿਹਾ, ਸੰਗਤ ਕੀਤੀ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲੇ ਮੂਲਾ ਖੱਤਰੀ ਜਿਹੜਾ ਸੀ, ਤੁਸੀਂ ਸਾਖੀ ਜਾਣਦੇ ਹੋ, ਮੂਲਾ ਖੱਤਰੀ ਸੀ ਨਾ, ਗੁਰੂ ਸਾਹਿਬਾਂ ਕੋਲੇ ਰਿਹਾ, ਸੰਗਤ ਕੀਤੀ।
ਸੰਗਤ ਕਰਦੇ ਕਰਦੇ ਤੇ ਮੂਲਾ ਖੱਤਰੀ ਸਤਿਗੁਰਾਂ ਨੂੰ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਨਾਲ ਮੈਨੂੰ ਬਹੁਤਾ ਸਮਾਂ ਹੋ ਗਿਆ ਹੈ ਤੇ ਮੈਂ ਪਿੱਛੇ ਘਰੇ, ਜੇ ਆਪ ਜੀ ਦਾ ਹੁਕਮ ਹੋਵੇ ਤੇ ਮੈਂ ਜਾ ਆਵਾਂ।
ਸੰਗਤ ਕਰਦੇ ਤੇ ਮੂਲਾ ਸਤਿਗੁਰਾਂ ਨੂੰ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਨਾਲ ਮੈਨੂੰ ਬਹੁਤਾ ਸਮਾਂ ਹੋ ਗਿਆ ਹੈ ਤੇ ਘਰੇ ਆਪ ਜੀ ਦਾ ਹੁਕਮ ਹੋਵੇ ਤੇ ਮੈਂ ਜਾ ਆਵਾਂ।
ਨਿਰੰਕਾਰ ਪਿਤਾ ਤੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਤੇ ਮੂਲਾ ਘਰ ਆ ਗਿਆ।
ਨਿਰੰਕਾਰ ਪਿਤਾ ਤੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਮੂਲਾ ਘਰ ਆ ਗਿਆ।
ਮੂਲਾ ਜਦੋਂ ਘਰ ਆਇਆ ਤੇ ਮੂਲੇ ਦੀ ਮਾਤਾ ਨੇ, ਇਤਿਹਾਸ ਕਿਤੇ ਮਾਤਾ ਲਿਖਿਆ ਹੋਇਆ ਹੈ, ਕਿਤੇ ਘਰ ਵਾਲੀ ਲਿਖੀ ਹੋਈ ਹੈ।
ਮੂਲਾ ਆਇਆ, ਮੂਲੇ ਦੀ ਮਾਤਾ ਨੇ, ਇਤਿਹਾਸ ਮਾਤਾ ਲਿਖਿਆ ਹੋਇਆ ਹੈ, ਕਿਤੇ ਘਰ ਵਾਲੀ ਲਿਖੀ ਹੋਈ ਹੈ।
ਕੋਈ ਕਹਿੰਦਾ ਕਿ ਮੂਲੇ ਦੀ ਘਰ ਵਾਲੀ ਸੀ ਤੇ ਕੋਈ ਕਹਿੰਦਾ ਕਿ ਮੂਲੇ ਦੀ ਮਾਤਾ ਸੀ।
ਕੋਈ ਕਹਿੰਦਾ ਕਿ ਮੂਲੇ ਦੀ ਘਰ ਵਾਲੀ ਸੀ ਤੇ ਕੋਈ ਕਹਿੰਦਾ ਕਿ ਮੂਲੇ ਦੀ ਮਾਤਾ ਸੀ।
ਕਹਿੰਦੇ ਮੂਲਾ ਖੱਤਰੀ ਜਿਹੜਾ ਮੂਲੇ ਦੀ ਘਰ ਵਾਲੀ, ਉਹਨੇ ਵੇਖ ਕੇ
ਤੇ ਮੂਲਾ ਜਿਹੜਾ ਮੂਲੇ ਦੀ ਘਰ ਵਾਲੀ, ਉਹਨੇ ਵੇਖ ਕੇ
ਮੂਲੇ ਨੂੰ ਲੁਕੋ ਦਿੱਤਾ।
ਮੂਲੇ ਨੂੰ ਲੁਕੋ ਦਿੱਤਾ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਭਾਈ ਗੁਰਦਾਸ ਜੀ ਕਹਿੰਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰਦਾਸ ਕਹਿੰਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚਲ, ਸਤਿਗੁਰ ਪੈਂਡਾ ਆਗੇ ਹੋਏ ਲੇਤ ਹੈ।
ਜਦੋਂ ਮੂਲਾ ਖੱਤਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਆਇਆ ਤੇ ਫਿਰ ਵਾਪਸ ਨਹੀਂ ਗਿਆ, ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਮੂਲੇ ਦੇ ਘਰ ਆਏ।
ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਆਗਿਆ ਆਇਆ ਫਿਰ ਵਾਪਸ ਨਹੀਂ ਗਿਆ, ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਮੂਲੇ ਦੇ ਘਰ ਆਏ।
ਮੂਲੇ ਨੂੰ ਆਵਾਜ਼ ਮਾਰੀ ਕਿ ਮੂਲਿਆ,
ਮੂਲੇ ਨੂੰ ਆਵਾਜ਼ ਮਾਰੀ, ਮੂਲਿਆ,
ਤੂੰ ਕਹਿ ਕੇ ਆਇਆ ਸੀ ਕਿ ਮਿਲ ਕੇ ਮੈਂ ਵਾਪਸ ਆ ਜਾਵਾਂਗਾ ਤੇ ਤੂੰ ਆਇਆ ਨਹੀਂ।
ਕੇ ਆਇਆ ਸੀ ਕਿ ਮਿਲ ਕੇ ਮੈਂ ਵਾਪਸ ਆ ਜਾਵਾਂਗਾ ਤੂੰ ਆਇਆ ਨਹੀਂ।
ਕਹਿੰਦੇ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਭੇਜਿਆ ਸੀ ਮੂਲੇ ਨੂੰ ਲਿਜਾਣ ਲਈ।
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਭੇਜਿਆ ਸੀ ਮੂਲੇ ਨੂੰ ਲਿਜਾਣ ਲਈ।
ਜਦੋਂ ਨਾ ਆਇਆ, ਅੰਤਰਜਾਮੀ ਨਿਰੰਕਾਰ ਪ੍ਰਮਾਤਮਾ ਵਾਹਿਗੁਰੂ ਆਪ ਆਏ, ਆਪ ਮੂਲੇ ਨੂੰ ਲੈਣ ਵਾਸਤੇ ਆਏ ਤੇ ਕਹਿੰਦੇ ਘਰ ਵਾਲੀ ਨੇ ਮੂਲੇ ਨੂੰ ਲੁਕਾ ਦਿੱਤਾ ਸੀ ਘੀਰੇ ਦੇ ਵਿੱਚ ਕਿ ਤੈਨੂੰ ਇਹ ਲੈ ਜਾਣਗੇ, ਤੈਨੂੰ ਸਾਧੂ ਬਣਾ ਦੇਣਗੇ।
ਆਇਆ, ਨਿਰੰਕਾਰ ਪਰਮਾਤਮਾ ਵਾਹਿਗੁਰੂ ਆਪ ਆਏ, ਲੈਣ ਵਾਸਤੇ ਆਏ ਤੇ ਕਹਿੰਦੇ ਘਰ ਵਾਲੀ ਨੇ ਮੂਲੇ ਨੂੰ ਲੁਕਾ ਦਿੱਤਾ ਸੀ ਘੀਰੇ ਦੇ ਵਿੱਚ ਇਹ ਲੈ ਜਾਣਗੇ, ਤੈਨੂੰ ਸਾਧੂ ਬਣਾ ਦੇਣਗੇ।
ਤੇ ਕਹਿੰਦੇ ਮੂਲੇ ਨੂੰ ਘੀਰੇ ਦੇ ਵਿੱਚ ਲੁਕਾ ਦਿੱਤਾ।
ਘੀਰੇ ਦੇ ਵਿੱਚ ਲੁਕਾ ਦਿੱਤਾ।
ਨਿਰੰਕਾਰ ਸੱਚੇ ਪਾਤਸ਼ਾਹ ਜੀ ਨੇ ਕਹਿੰਦੇ ਤਿੰਨ ਵਾਰੀ ਪੁੱਛਿਆ, ਮੂਲਾ ਹੈ?
ਨਿਰੰਕਾਰ ਸੱਚੇ ਪਾਤਸ਼ਾਹ ਜੀ ਨੇ ਤਿੰਨ ਵਾਰੀ ਪੁੱਛਿਆ, ਮੂਲਾ ਹੈ?
ਤੇ ਆਵਾਜ਼ ਆਈ, ਕਹਿੰਦੇ ਨਹੀਂ ਹੈ।
ਆਵਾਜ਼ ਆਈ, ਕਹਿੰਦੇ ਨਹੀਂ ਹੈ।
ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮੂਲਾ ਹੈ?
ਪਾਤਸ਼ਾਹ ਮੂਲਾ ਹੈ?
ਕਹਿੰਦੇ ਨਹੀਂ ਹੈ।
ਕਹਿੰਦੇ ਨਹੀਂ ਹੈ।
ਤੀਜੀ ਵਾਰੀ ਫੇਰ ਪੁੱਛਿਆ, ਭਾਈ ਅਸੀਂ ਤੈਨੂੰ ਲੈਣ ਵਾਸਤੇ ਆਏ ਹਾਂ, ਮੂਲਿਆ ਅਸੀਂ ਖੜੇ ਹਾਂ, ਆ ਸਾਨੂੰ ਮਿਲ।
ਤੀਜੀ ਵਾਰੀ ਫੇਰ ਪੁੱਛਿਆ, ਭਾਈ ਤੈਨੂੰ ਲੈਣ ਵਾਸਤੇ ਆਏ ਆ, ਖੜੇ ਆ, ਆ ਸਾਨੂੰ ਮਿਲ।
ਕਹਿੰਦੇ ਘਰ ਵਾਲੀ ਨੇ ਮੂਲੇ ਨੂੰ ਘੀਰੇ ਦੇ ਵਿੱਚ ਲੁਕਾਇਆ ਹੋਇਆ ਸੀ।
ਘਰ ਵਾਲੀ ਨੇ ਮੂਲੇ ਨੂੰ ਘੀਰੇ ਦੇ ਵਿੱਚ ਲੁਕਾਇਆ ਹੋਇਆ ਸੀ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜਗਤ ਪਿਤਾ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਠੀਕ ਹੈ ਮਰਦਾਨਿਆ, ਆ ਫਿਰ ਚੱਲੀਏ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਜਾਣ ਲੱਗੇ, ਘਰ ਵਾਲੀ ਨੇ ਆਵਾਜ਼ ਮਾਰੀ, ਮੂਲਿਆ ਆ ਜਾ ਬਾਹਰ। ਉਹ ਤਾਂ ਚਲੇ ਗਏ। ਜਾ ਕੇ ਤਿੰਨ ਆਵਾਜ਼ਾਂ ਮਾਰੀਆਂ, ਮੂਲੇ ਨੇ ਆਵਾਜ਼ ਨਹੀਂ ਦਿੱਤੀ। ਤੇ ਜਦੋਂ ਜਾ ਕੇ ਵੇਖਦੀ ਹੈ ਤੇ ਕਹਿੰਦੇ ਉੱਥੇ ਘੀਰੇ ਦੇ ਵਿੱਚ ਇੱਕ ਸੱਪ ਸੀ। ਸੱਪ ਨੇ ਡੰਗ ਮਾਰਿਆ ਤੇ ਮੂਲਾ ਜਿਹੜਾ ਸੀ ਉੱਥੇ ਹੀ ਖਤਮ ਹੋ ਗਿਆ। ਤੇ ਗੁਰਮੁਖੋ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਯੋਗ। ਇਸ ਤਰ੍ਹਾਂ ਜਿਹੜੇ ਦੁੱਖ ਲੱਗਦੇ ਨੇ, ਬੇਮੁਖ ਜਿਹੜਾ ਬੰਦਾ ਗੁਰੂ ਤੋਂ ਬੇਮੁਖ ਹੋ ਜਾਂਦਾ ਹੈ, ਕਿਉਂਕਿ ਜਿਹੜਾ ਪਿਤਾ ਹੈ ਆਪਣੇ ਪਿਤਾ ਤੋਂ ਜਿਹੜਾ ਬੇਮੁਖ ਹੋ ਜਾਂਦਾ ਹੈ ਉਹਨੂੰ ਦੁੱਖ ਲੱਗਦੇ ਨੇ। ਫੇਰ ਵੀ ਉਹ ਪਰਮਾਤਮਾ ਵਾਹਿਗੁਰੂ ਦਿਆਲੂ ਹੈ, ਕਿਰਪਾਲੂ ਹੈ, ਕਿਰਪਾ ਕਰਦਾ ਹੈ। ਵਾਹਿਗੁਰੂ ਦੇ ਜਿਹੜੇ ਨਿਯਮ ਨੇ ਉਹ ਪਰਮਾਤਮਾ ਵਾਹਿਗੁਰੂ ਕਹਿੰਦੇ ਉਸ ਨੂੰ ਤੁਸੀਂ ਫੋਲੋ ਕਰੋ। ਜਾ ਕੇ ਜਦੋਂ ਮੂਲੇ ਦੀ ਘਰਵਾਲੀ ਨੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲੇ ਮਿੰਨਤਾਂ ਕੀਤੀਆਂ, ਅਰਦਾਸ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਸਾਥੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਕਿਰਪਾ ਕਰੋ ਤੁਸੀਂ ਬਖਸ਼ ਲਓ। ਗੁਰੂ ਨਾਨਕ ਦੇਵ ਦਿਆਲੂ ਕਿਰਪਾਲੂ ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਉਹ ਮਿਹਰਬਾਨ ਪਰਮਾਤਮਾ ਵਾਹਿਗੁਰੂ ਫੇਰ ਵੀ ਉਹਨੇ ਕਿਰਪਾ ਕੀਤੀ। ਕਹਿਣ ਲੱਗੇ, ਮੂਲਿਆ ਤੇਰਾ ਕਲਿਆਣ ਕਰਾਂਗੇ ਦਸਵੇਂ ਜਾਮੇ 'ਚ ਆ ਕੇ। ਦਸਵੇਂ ਜਾਮੇ 'ਚ ਫਿਰ ਕਲਗੀਧਰ ਪਾਤਸ਼ਾਹ ਜੀ ਆਏ ਤੇ ਉਦੋਂ ਫਿਰ ਮੂਲਾ ਜਿਹੜਾ ਸੀ ਟੇਢੀਆਂ ਜੂਨਾਂ 'ਚ ਪੈ ਗਿਆ ਸੀ, ਟੇਢੀਆਂ ਜੂਨਾਂ 'ਚ ਪੈ ਗਿਆ। ਫਿਰ ਕਲਗੀਧਰ ਪਾਤਸ਼ਾਹ ਜੀ ਨੇ ਆ ਕੇ ਮੂਲੇ ਖੱਤਰੀ ਦਾ ਸ਼ਿਕਾਰ ਕੀਤਾ, ਜੋ ਸੇਹਾ ਸੀ। ਸੇਹੇ ਦੇ ਵਿੱਚ ਮੂਲਾ ਖੱਤਰੀ ਸੀ। ਕਲਗੀਧਰ ਪਾਤਸ਼ਾਹ ਜੀ ਨੇ ਸੇਹੇ ਨੂੰ ਤੀਰ ਮਾਰਿਆ ਤੇ ਮੂਲੇ ਖੱਤਰੀ ਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ। ਇਸ ਤਰ੍ਹਾਂ ਪ੍ਰਮਾਤਮਾ ਵਾਹਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਬਾਰ। ਉਹ ਪਰਮਾਤਮਾ ਵਾਹਿਗੁਰੂ ਰੇ ਨਰ ਹਰ ਜਸ ਰੇ ਮਨਾ ਗਾਇਲੇ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਉਹ ਪਰਮਾਤਮਾ ਵਾਹਿਗੁਰੂ ਦੀ ਜਿਹੜੀ ਬਾਣੀ ਹੈ ਉਹ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖੋ। ਫਿਰ ਕੀ ਮਿਲੇਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।